तो सीधा संदेश जो है वो पंजाब सरकार के सभी ड्रग्स तस्करों को है कि अगर आप इस तरह के मामले में लिप्त पाए जाते हैं तो इस तरह की
ਕੀਤੀ ਜਾ ਰਹੀ, ਕਿਸ ਤਰ੍ਹਾਂ ਦੀ ਇਹ ਕਾਰਵਾਈ ਕਿਸੇ ਦੇ ਖਿਲਾਫ ਹੋਣ ਜਾ ਰਹੀ ਹੈ?
ਇਹ ਜਿਹੜਾ ਘਰ ਹੈ, ਇਹ ਰਿੰਕੀ ਨਾਮ ਦੀ ਜਿਹੜੀ ਡਰੱਗ ਤਸਕਰ ਹੈ, ਉਹਦਾ ਘਰ ਹੈ। ਸੋ ਸਾਡੇ ਕੋਲ ਬੜੇ ਕਲੀਅਰ ਆਰਡਰ ਸੀਗੇ ਇਹਨੂੰ ਡਿਮੋਲਿਸ਼ ਕਰਨਾ ਘਰ ਨੂੰ। ਸੋ ਉਸ ਆਰਡਰ ਦੀ ਕੰਪਲਾਈਂਸ 'ਚ ਪੁਲਿਸ ਪ੍ਰੋਟੈਕਸ਼ਨ ਇੱਥੇ ਪ੍ਰੋਵਾਈਡ ਕੀਤੀ ਗਈ ਹੈ, ਜਿਹੜੇ ਡਿਊਟੀ ਮੈਜਿਸਟ੍ਰੇਟ ਉਹ ਲੱਗੇ ਹੋਏ ਨੇ। ਸੋ ਇਹਨੂੰ ਜਿਹੜਾ ਉਹ ਆਰਡਰਸ ਨੇ, ਉਹਨੂੰ ਇੰਪਲੀਮੈਂਟ ਕਰਨ ਵਾਸਤੇ ਅਸੀਂ ਆਏ ਹਾਂ। ਸਾਡੇ ਕੋਲ ਜਿਹੜੀ ਸੀਆਈਡੀ ਦੀ ਵੀ ਇਨਪੁਟ ਸੀ ਤੇ ਸਪੈਸ਼ਲ ਬ੍ਰਾਂਚ ਦੀ ਵੀ ਇਨਪੁਟ ਸੀ ਕਿ ਇੱਥੇ law and order issue create ਹੋ ਸਕਦਾ ਹੈ, ਜਿਹਦੇ ਕਰਕੇ ਇੱਥੇ ਹੈਵੀ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ।
ਸਰ, ਕਿੰਨੇ ਦੇ ਪਰਚੇ ਇਹਨਾਂ ਦੇ ਹੈਗੇ ਇਹਨਾਂ ਦੇ ਖਿਲਾਫ?
ਇਹਦੇ ਤੇ ਪਹਿਲਾਂ 10 ਪਰਚੇ ਦਰਜ ਨੇ। ਸੋ ਉਹਨਾਂ 10 ਪਰਚਿਆਂ 'ਚ ਸਾਰਿਆਂ 'ਚ ਚਲਾਨ ਪੇਸ਼ ਹੋਇਆ ਹੋਇਆ, ਅੰਡਰ ਟ੍ਰਾਇਲ।
ਸਰ, ਕਿਹੜੀ ਜ਼ਮੀਨ ਹੈਗੀ ਹੈ ਇਹ? ਕਿੰਨੇ ਜ਼ਮੀਨ ਦੇ ਉੱਪਰ ਇਹ ਨਜਾਇਜ਼ ਬਣੇ ਹੋਏ ਆ?
ਇਹ ਜਿਹੜੀ ਜ਼ਮੀਨ ਹੈ, ਇਹ ਡੇਰੇ ਦੀ ਜ਼ਮੀਨ ਹੈ। ਇਹ ਤੇ ਇਲੀਗਲ ਆਕੂਪੇਸ਼ਨ ਕੀਤੀ ਹੋਈ ਹੈ, ਜਿਹੜਾ ਘਰ ਬਣਿਆ ਹੋਇਆ।
ਜੀ।
ਸੋ ਉਹਦੇ ਡੈਮੋਲੀਸ਼ਨ ਦੇ ਆਰਡਰਸ ਨੇ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ।
ਸਰ, ਇੱਕੋ ਹੀ ਘਰ ਹੈ ਜਿਹੜਾ ਢਾਇਆ ਜਾ ਰਿਹਾ ਕਿ ਹੋਰ ਵੀ ਨੇ ਜੀ?
ਅੱਜ ਦੀ ਡੇਟ 'ਚ ਕੋਈ ਘਰ ਢਾਇਆ ਜਾ ਰਿਹਾ। ਸੋ ਜਿਹੜੇ ਅੱਗੋਂ ਵੀ ਕੋਈ ਇਹੋ ਜਿਹੇ ਆਰਡਰਸ ਹੋਣਗੇ ਡੈਮੋਲੀਸ਼ਨ ਦੇ ਜਾਂ ਕੋਈ ਇਹੋ ਜਿਹੇ ਐਡਮਿਨਿਸਟ੍ਰੇਸ਼ਨ ਵੱਲੋਂ ਇਨਕਰੋਚਮੈਂਟ ਹਟਾਉਣ ਦੇ ਆਰਡਰਸ ਹੋਣਗੇ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇਗਾ।
ਸਰ, ਜਿਹੜੀ ਜਗ੍ਹਾ ਦੀ ਦੱਸੀ ਜਾ ਰਹੀ ਹੈ, ਕਾਫੀ ਕੋਰਟ ਵੀ ਆਰਡਰ ਆਇਆ ਪਿਆ ਕਿ ਇਹਨੂੰ ਖਾਲੀ ਕਰਾਉਣ ਦਾ, ਜਿਹੜੀ ਸਰੋਵਰ ਦੇ ਜਿਹੜੀ ਦੱਸੀ ਜਾ ਰਹੀ ਹੈ, ਕਿ ਇਹਨੂੰ ਵੀ ਕਿਸੇ ਅਗਲੀ ਆਉਣ ਵਾਲੇ ਟਾਈਮ 'ਚ ਕਾਰਵਾਈ ਕੀਤੀ ਜਾਵੇਗੀ?
ਬਿਲਕੁਲ ਜੀ, ਜਿਹੜੇ ਵੀ ਆਰਡਰਸ ਹੋਣਗੇ ਇਨਕਰੋਚਮੈਂਟ ਦੇ ਖਿਲਾਫ ਜਾਂ ਇਲੀਗਲ ਆਕੂਪੇਸ਼ਨ ਦੇ ਖਿਲਾਫ, ਉਹਨਾਂ ਨੂੰ ਸਾਰਿਆਂ ਨੂੰ ਇੰਪਲੀਮੈਂਟ ਕੀਤਾ ਜਾਊਗਾ। ਜਿਹੜੀ ਪੁਲਿਸ ਪ੍ਰੋਟੈਕਸ਼ਨ ਰਿਕੁਆਇਰਡ ਆ, ਉਹ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਊਗੀ ਐਂਡ ਵੀਲ ਇਨਸ਼ੋਰ ਕਿ ਜਿਹੜੀ ਵੀ ਇਲੀਗਲ ਆਕੂਪੇਸ਼ਨ, ਉਹਨੂੰ ਹਟਾਇਆ ਜਾਵੇ।
तो सीधा संदेश जो है वो पंजाब सरकार के सभी ड्रग्स तस्करों को है कि अगर आप इस तरह के मामले में लिप्त पाए जाते हैं तो इस तरह की
ਕੀਤੀ ਜਾ ਰਹੀ, ਕਿਸ ਤਰ੍ਹਾਂ ਦੀ ਇਹ ਕਾਰਵਾਈ ਕਿਸੇ ਦੇ ਖਿਲਾਫ ਹੋਣ ਜਾ ਰਹੀ ਹੈ?
ਇਹ ਜਿਹੜਾ ਘਰ ਹੈ, ਇਹ ਰਿੰਕੀ ਨਾਮ ਦੀ ਜਿਹੜੀ ਡਰੱਗ ਤਸਕਰ ਹੈ, ਉਹਦਾ ਘਰ ਹੈ। ਸੋ ਸਾਡੇ ਕੋਲ ਬੜੇ ਕਲੀਅਰ ਆਰਡਰ ਸੀਗੇ ਇਹਨੂੰ ਡਿਮੋਲਿਸ਼ ਕਰਨਾ ਘਰ ਨੂੰ। ਸੋ ਉਸ ਆਰਡਰ ਦੀ ਕੰਪਲਾਈਂਸ 'ਚ ਪੁਲਿਸ ਪ੍ਰੋਟੈਕਸ਼ਨ ਇੱਥੇ ਪ੍ਰੋਵਾਈਡ ਕੀਤੀ ਗਈ ਹੈ, ਜਿਹੜੇ ਡਿਊਟੀ ਮੈਜਿਸਟ੍ਰੇਟ ਉਹ ਲੱਗੇ ਹੋਏ ਨੇ। ਸੋ ਇਹਨੂੰ ਜਿਹੜਾ ਉਹ ਆਰਡਰਸ ਨੇ, ਉਹਨੂੰ ਇੰਪਲੀਮੈਂਟ ਕਰਨ ਵਾਸਤੇ ਅਸੀਂ ਆਏ ਹਾਂ। ਸਾਡੇ ਕੋਲ ਜਿਹੜੀ ਸੀਆਈਡੀ ਦੀ ਵੀ ਇਨਪੁਟ ਸੀ ਤੇ ਸਪੈਸ਼ਲ ਬ੍ਰਾਂਚ ਦੀ ਵੀ ਇਨਪੁਟ ਸੀ ਕਿ ਇੱਥੇ law and order issue create ਹੋ ਸਕਦਾ ਹੈ, ਜਿਹਦੇ ਕਰਕੇ ਇੱਥੇ ਹੈਵੀ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ।
ਸਰ, ਕਿੰਨੇ ਦੇ ਪਰਚੇ ਇਹਨਾਂ ਦੇ ਹੈਗੇ ਇਹਨਾਂ ਦੇ ਖਿਲਾਫ?
ਇਹਦੇ ਤੇ ਪਹਿਲਾਂ 10 ਪਰਚੇ ਦਰਜ ਨੇ। ਸੋ ਉਹਨਾਂ 10 ਪਰਚਿਆਂ 'ਚ ਸਾਰਿਆਂ 'ਚ ਚਲਾਨ ਪੇਸ਼ ਹੋਇਆ ਹੋਇਆ, ਅੰਡਰ ਟ੍ਰਾਇਲ।
ਸਰ, ਕਿਹੜੀ ਜ਼ਮੀਨ ਹੈਗੀ ਹੈ ਇਹ? ਕਿੰਨੇ ਜ਼ਮੀਨ ਦੇ ਉੱਪਰ ਇਹ ਨਜਾਇਜ਼ ਬਣੇ ਹੋਏ ਆ?
ਇਹ ਜਿਹੜੀ ਜ਼ਮੀਨ ਹੈ, ਇਹ ਡੇਰੇ ਦੀ ਜ਼ਮੀਨ ਹੈ। ਇਹ ਤੇ ਇਲੀਗਲ ਆਕੂਪੇਸ਼ਨ ਕੀਤੀ ਹੋਈ ਹੈ, ਜਿਹੜਾ ਘਰ ਬਣਿਆ ਹੋਇਆ।
ਜੀ।
ਸੋ ਉਹਦੇ ਡੈਮੋਲੀਸ਼ਨ ਦੇ ਆਰਡਰਸ ਨੇ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ।
ਸਰ, ਇੱਕੋ ਹੀ ਘਰ ਹੈ ਜਿਹੜਾ ਢਾਇਆ ਜਾ ਰਿਹਾ ਕਿ ਹੋਰ ਵੀ ਨੇ ਜੀ?
ਅੱਜ ਦੀ ਡੇਟ 'ਚ ਕੋਈ ਘਰ ਢਾਇਆ ਜਾ ਰਿਹਾ। ਸੋ ਜਿਹੜੇ ਅੱਗੋਂ ਵੀ ਕੋਈ ਇਹੋ ਜਿਹੇ ਆਰਡਰਸ ਹੋਣਗੇ ਡੈਮੋਲੀਸ਼ਨ ਦੇ ਜਾਂ ਕੋਈ ਇਹੋ ਜਿਹੇ ਐਡਮਿਨਿਸਟ੍ਰੇਸ਼ਨ ਵੱਲੋਂ ਇਨਕਰੋਚਮੈਂਟ ਹਟਾਉਣ ਦੇ ਆਰਡਰਸ ਹੋਣਗੇ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਊਗਾ।
ਸਰ, ਜਿਹੜੀ ਜਗ੍ਹਾ ਦੀ ਦੱਸੀ ਜਾ ਰਹੀ ਹੈ, ਕਾਫੀ ਕੋਰਟ ਵੀ ਆਰਡਰ ਆਇਆ ਪਿਆ ਕਿ ਇਹਨੂੰ ਖਾਲੀ ਕਰਾਉਣ ਦਾ, ਜਿਹੜੀ ਸਰੋਵਰ ਦੀ ਜਿਹੜੀ ਦੱਸੀ ਜਾ ਰਹੀ ਹੈ, ਕਿ ਇਹਨੂੰ ਵੀ ਕਿਸੇ ਅਗਲੀ ਆਉਣ ਵਾਲੇ ਟਾਈਮ 'ਚ ਕਾਰਵਾਈ ਕੀਤੀ ਜਾਵੇਗੀ?
ਬਿਲਕੁਲ ਜੀ, ਜਿਹੜੇ ਵੀ ਆਰਡਰਸ ਹੋਣਗੇ ਇਨਕਰੋਚਮੈਂਟ ਦੇ ਖਿਲਾਫ ਜਾਂ ਇਲੀਗਲ ਆਕੂਪੇਸ਼ਨ ਦੇ ਖਿਲਾਫ, ਉਹਨਾਂ ਨੂੰ ਸਾਰਿਆਂ ਨੂੰ ਇੰਪਲੀਮੈਂਟ ਕੀਤਾ ਜਾਊਗਾ। ਜਿਹੜੀ ਪੁਲਿਸ ਪ੍ਰੋਟੈਕਸ਼ਨ ਰਿਕੁਆਇਰਡ ਆ, ਉਹ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਊਗੀ ਐਂਡ ਵੀਲ ਇਨਸ਼ੋਰ ਕਿ ਜਿਹੜੀ ਵੀ ਇਲੀਗਲ ਆਕੂਪੇਸ਼ਨ ਉਹਨੂੰ ਹਟਾਇਆ ਜਾਵੇ।